ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਇਸ ਵੀਡੀਓ ਦੇ ਰਾਹੀਂ ਕਿ ਪੰਦਰਾਂ ਦਸੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਹੁਣ ਆਉਂਦੇ ਦਸ ਦਿਨਾਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਬਹੁਤ ਵੱਡੇ ਵੱਡੇ ਬਦਲਾਵ ਪੰਜਾਬ ਦੇ ਮੌਸਮ ਦੇ ਵਿੱਚ ਦੇਖਣ ਨੂੰ ਮਿਲਣਗੇ। ਠੰਡ ਹੁਣ ਆਪਣੇ ਸਿਖਰਾਂ ਤੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਬੇਸ਼ੱਕ ਚੰਗੀ ਧੁੱਪ ਦੁਪਹਿਰ ਦੇ ਸਮੇਂ ਲੱਗ ਰਹੀ ਹੈ, ਜਿਸ ਦੇ ਸਿੱਟੇ ਵਜੋਂ ਥੋੜ੍ਹੇ ਬਹੁਤੇ ਹਾਲਾਤ ਅੰਡਰ ਕੰਟਰੋਲ ਨੇ, ਪਰ ਆਉਂਦੇ ਦਿਨਾਂ ਵਿੱਚ ਲਗਾਤਾਰ ਪੱਛਮੀ ਸਿਸਟਮ ਪੰਜਾਬ ਵੱਲ ਕੂਚ ਕਰਨੇ ਸ਼ੁਰੂ ਹੋਣਗੇ। ਇਹ ਪੱਛਮੀ ਸਿਸਟਮ ਵੀ ਬੜੇ ਤਰੀਕੇ ਨਾਲ ਪੰਜਾਬ ਵੱਲ ਹੁਣ ਵਧਦਾ ਹੋਇਆ ਨਜ਼ਰ ਆਵੇਗਾ। ਤੇ ਦੂਜੇ ਪਾਸੇ ਅਗਰ ਗੱਲ ਕਰੀਏ ਆਪਾਂ, ਥੋੜ੍ਹੇ ਜਿਹਾ ਦੂਰ ਜਾ ਕੇ ਗੱਲ ਕਰੀਏ ਤਾਂ ਇੱਕ ਸਿਸਟਮ ਹੋਰ ਬਣਦਾ ਨਜ਼ਰ ਆ ਰਿਹਾ, ਜੋ ਫਿਲਹਾਲ ਸੈਟਲਾਈਟ ਇਮੇਜ ਵਿੱਚ ਪ੍ਰੋਪਰ ਕੈਪਚਰ ਨਹੀਂ ਹੋਇਆ, ਪਰ ਉਹ ਬਾਰਾਂ ਤਰੀਕ ਤੋਂ ਬਾਅਦ ਪੰਜਾਬ ਵੱਲ ਕੂਚ ਕਰੇਗਾ। ਪਹਾੜੀ ਖੇਤਰਾਂ ਦੀ ਗੱਲ ਕਰੀਏ, ਲਗਾਤਾਰ ਬਰਫ਼ਬਾਰੀਆਂ ਹਾਲਾਤ ਬਣੇ ਹੋਏ ਨੇ। ਅੱਜ ਦੀ ਗੱਲ ਕਰੀਏ ਤਾਂ ਸਿਸਟਮ ਜਿਹੜੇ ਨੇ ਉਹ ਲਗਭਗ ਸ਼ਾਮ ਦੇ ਸਮੇਂ ਇਹ ਵਾਲੇ ਸਿਸਟਮ ਪੰਜਾਬ, ਜੰਮੂ, ਲੇਹ ਇਹਨਾਂ ਵੱਲ ਕੂਚ ਕਰਦੇ ਹੋਏ ਨਜ਼ਰ ਆਉਣਗੇ। ਥੋੜ੍ਹਾ ਬਹੁਤਾ ਹਰਿਆਣਾ ਅਤੇ ਰਾਜਸਥਾਨ ਵਿੱਚ ਵੀ ਇਹ ਐਂਟਰੀ ਲਗਭਗ ਕਰ ਹੀ ਚੁੱਕੇ ਨੇ। ਸਵੇਰ ਤੋਂ ਹੀ ਚੰਗੀ ਧੁੱਪ ਦੇਖਣ ਨੂੰ ਮਿਲ ਰਹੀ ਹੈ, ਪਰ ਸਵੇਰ ਦੇ ਤਾਪਮਾਨ ਦੇ ਵਿੱਚ ਚੰਗੀ ਗਿਰਾਵਟ ਆਈ ਹੈ। ਅੱਜ ਸਵੇਰ ਦੇ ਸਮੇਂ ਮੈਕਸੀਮਮ ਤਾਪਮਾਨ ਜਿਹੜਾ ਸੀ ਉਹ ਦੇਖਿਆ ਗਿਆ ਪੰਜ ਅਤੇ ਛੇ ਡਿਗਰੀ ਦੇ ਵਿਚਕਾਰ, ਕਿਸੇ ਕਿਸੇ ਥਾਂ ਦੇ ਵਿੱਚ ਤਾਂ ਤਿੰਨ ਅਤੇ ਚਾਰ ਡਿਗਰੀ ਦੇ ਵਿਚਕਾਰ ਤਾਪਮਾਨ ਬਣਿਆ ਹੋਇਆ ਸੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਤੁਸੀਂ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀਏ ਤਾਂ ਆਉਂਦੇ ਦਿਨਾਂ ਦੇ ਹਾਲਾਤ ਜਿਹੜੇ ਨੇ, ਛੇ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਦੀ ਅਗਰ ਗੱਲ ਕਰੀਏ ਤਾਂ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਛੇ ਅਤੇ ਸੱਤ ਤਰੀਕ ਨੂੰ ਤਗੜੀਆਂ ਬੱਦਲਵਾਈਆਂ ਪੰਜਾਬ ਦੇ ਉੱਪਰੋਂ ਗੁਜ਼ਰਨਗੀਆਂ, ਜਿਨ੍ਹਾਂ ਦਾ ਮੇਨ ਅਸਰ ਸਾਨੂੰ ਲੇਹ ਤੋਂ ਹੁੰਦਾ ਹੋਇਆ ਲਦਾਖ, ਲਦਾਖ ਤੋਂ ਹਿਮਾਚਲ, ਉੱਤਰਾਖੰਡ, ਥੋੜ੍ਹਾ ਬਹੁਤਾ ਜੰਮੂ ਕਸ਼ਮੀਰ ਦੇ ਵਿੱਚ ਵੀ ਬਰਫ਼ਬਾਰੀ ਦੇ ਨਾਲ ਮੀਂਹ ਦੀਆਂ ਗਤੀਵਿਧੀਆਂ ਹੋ ਸਕਦੀਆਂ ਨੇ, ਜਿਸ ਦੇ ਸਿੱਟੇ ਵਜੋਂ ਮੈਦਾਨੀ ਇਲਾਕੇ ਦਾ ਤਾਪਮਾਨ ਜਿਹੜਾ ਸੱਤ ਤਰੀਕ ਤੋਂ ਘਟਣਾ ਸ਼ੁਰੂ ਹੋਵੇਗਾ। ਫਿਲਹਾਲ ਪੰਜਾਬ ਦੇ ਹਰਿਆਣੇ ਦਾ ਅਗਰ ਐਵਰੇਜ ਤਾਪਮਾਨ ਕੱਢੀ ਜਾਵੇ ਦਿਨ ਦਾ ਤਾਂ ਲਗਭਗ ਵੀਹ ਤੋਂ ਬਾਈ ਡਿਗਰੀ ਦੇ ਵਿਚਕਾਰ ਹੈ, ਪਰ ਸੱਤ ਤਰੀਕ ਤੋਂ ਬਾਅਦ ਜਦੋਂ ਪਹਾੜੀ ਖੇਤਰਾਂ ਵਿੱਚ ਮੀਂਹ ਹੋਵੇਗਾ ਤਾਂ ਮੈਦਾਨੀ ਇਲਾਕੇ ਦਾ ਤਾਪਮਾਨ ਘਟੂਗਾ। ਪੰਜਾਬ ਹਰਿਆਣਾ ਦਾ ਤਾਪਮਾਨ ਘਟ ਕੇ ਲਗਭਗ ਵੀਹ ਡਿਗਰੀ ਤੋਂ ਥੱਲੇ ਆਉਣ ਦੀ ਉਮੀਦ ਪੂਰੀ ਪੂਰੀ ਬਣੀ ਹੋਈ ਹੈ। ਦਸ ਤਰੀਕ ਤੱਕ ਪੰਜਾਬ ਦੇ ਤਾਪਮਾਨ ਦੇ ਵਿੱਚ ਤਿੰਨ ਤੋਂ ਚਾਰ ਡਿਗਰੀ ਦੀ ਗਿਰਾਵਟ ਨਜ਼ਰ ਆਵੇਗੀ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਆਉਂਦੇ ਦਿਨਾਂ ਦੇ ਹਾਲਾਤਾਂ ਦੀ ਤਾਂ ਗਿਆਰਾਂ ਤਰੀਕ ਤੱਕ ਤਾਂ ਮੌਸਮ ਠੀਕ ਹੈ, ਪਰ ਬਾਰਾਂ ਤਰੀਕ ਤੋਂ ਇੱਕ ਪ ਤਗੜਾ ਪੱਛਮੀ ਸਿਸਟਮ ਉੱਤਰੀ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਕਵਰ ਕਰੇਗਾ, ਜਿਸ ਦੇ ਕਾਰਨ ਬਾਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਦੇ ਵਿਚਕਾਰ ਸਾਨੂੰ ਤਗੜੀ ਕਾਰਵਾਈ ਬੱਦਲਵਾਈ ਦੀ ਪੰਜਾਬ ਅਤੇ ਉੱਤਰੀ ਭਾਰਤ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਕ ਸਿੱਟੇ ਵਜੋਂ ਬਹੁਤ ਤਗੜੀ ਬਰਫ਼ਬਾਰੀ ਅਤੇ ਮੀਂਹ ਦੀ ਗਤੀਵਿਧੀ ਪੰਜਾਬ ਦੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਹੋ ਸਕਦੀ ਹੈ। ਪੰਜਾਬ ਦੀ ਅਗਰ ਮੈਂ ਗੱਲ ਕਰਾਂ ਤਾਂ ਮਾਝਾ ਅਤੇ ਦੁਆਬਾ, ਇਹ ਦੋ ਇਲਾਕੇ ਫਿਲਹਾਲ ਪ੍ਰਭਾਵਿਤ ਹੁੰਦੇ ਦਿਖਾਈ ਦੇਣਗੇ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਪੱਟੀ, ਕਪੂਰਥਲਾ, ਜਲੰਧਰ, ਗੁਰਦਾਸਪੁਰ, ਪਠਾਨਕੋਟ, ਦਸੂਹਾ, ਮੁਕੇਰੀਆਂ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਤੱਕ ਇਹਦੇ ਇਲਾਕਾ ਕਵਰ ਹੋ ਰਿਹਾ। ਕੁਝ ਕੁ ਹਿੱਸਾ ਲੁਧਿਆਣੇ ਦਾ ਵੀ ਆ ਸਕਦਾ ਹੈ ਅਤੇ ਜਲੰਧਰ ਅਤੇ ਕਪੂਰਥਲੇ ਤੋਂ ਜਿਹੜਾ ਨੇੜੇ ਤੇੜੇ ਦਾ ਲੁਧਿਆਣੇ ਦਾ ਏਰੀਆ, ਉਹ ਜ਼ਿਆਦਾ ਪ੍ਰਭਾਵਿਤ ਹੋ ਸਕਦਾ ਕਿਣਮਣ ਕਣੀ ਨਾਲ। ਭਾਰੀ ਮੀਂਹ ਦੀ ਉਮੀਦ ਫਿਲਹਾਲ ਨਹੀਂ ਹੈ ਕਿ ਕੋਈ ਤਗੜਾ ਮੀਂਹ ਦਾ ਸਪੈਲ ਲੱਗੇਗਾ ਜਿਸ ਦੇ ਨਾਲ ਕੋਈ ਬਹੁਤ ਵੱਡੀ ਮੀਂਹ ਦੀ ਕਾਰਵਾਈ ਹੋਵੇਗੀ। ਅਜਿਹੇ ਹਾਲਾਤ ਬਹੁਤ ਘੱਟ ਨੇ, ਰੇਅਰ ਚਾਂਸ ਨੇ ਕਿ ਕੋਈ ਤਗੜੀ ਮੀਂਹ ਦੀ ਕਾਰਵਾਈ ਹੋਵੇ। ਬਹੁਤ ਲਾਈਟ ਰੇਨ, ਜਿਹਨੂੰ ਆਪਾਂ ਮੋਡਰੇਟ ਬੂੰਦਾਬਾਂਦੀ ਕਹਿ ਦਿੰਦੇ ਆ, ਉਹ ਹਾਲਾਤ ਬਣ ਸਕਦੇ ਨੇ ਬਾਰਾਂ ਤੇਰਾਂ ਤਰੀਕ ਨੂੰ। ਚੌਦਾਂ ਅਤੇ ਪੰਦਰਾਂ ਤਰੀਕ ਨੂੰ ਮੌਸਮ ਫਿਰ ਤੋਂ ਥੋੜ੍ਹਾ ਜਿਹਾ ਸਾਫ਼ ਹੋ ਰਿਹਾ, ਜਿਸ ਦੇ ਕਾਰਨ ਥੋੜ੍ਹੀ ਜਿਹੀ ਆਪਾਂ ਨੂੰ ਇੱਕ ਸਟੇਬਿਲਿਟੀ ਆਵੇਗੀ। ਹੁਣ ਗੱਲ ਇਹ ਹੈ ਕਿ ਜਿਹੜੇ ਕਣਕ ਨੂੰ ਪਾਣੀ ਲਾਉਣਾ ਚਾਹੁੰਦੇ ਨੇ ਕਿਸਾਨ, ਉਹ ਕੀ ਕਰਨ? ਉਹ ਪਾਣੀ ਲਗਾ ਸਕਦੇ ਨੇ, ਕਿਉਂਕਿ ਹਾਲੇ ਧੁੱਪ ਜਿਹੜੀ ਹੈ ਲਗਾਤਾਰ ਪੈ ਰਹੀ ਹੈ। ਬੇਸ਼ੱਕ ਛੇ ਅਤੇ ਸੱਤ ਤਰੀਕ ਨੂੰ ਬੱਦਲਵਾਈ ਦਾ ਅਸਰ ਬਣਿਆ ਰਹੇਗਾ, ਪਰ ਅਗਰ ਤੁਹਾਡੇ ਖੇਤ ਦੇ ਵਿੱਚ ਬਿਜਾਈ ਹੋਏ ਨੂੰ ਲਗਭਗ ਪੱਚੀ ਕੁ ਦਿਨ ਤੋਂ ਉੱਪਰ ਹੋ ਚੁੱਕਿਆ, ਤਾਂ ਹੁਣ ਆਰਾਮ ਨਾਲ ਤੁਹਾਡਾ ਪਾਣੀ ਜਿਹੜਾ ਏ ਉਹ ਸੁੱਕ ਸਕਦਾ ਹੈ, ਤੁਹਾਡੇ ਖੇਤ 'ਚ ਬੱਤ ਆ ਸਕਦੀ ਹੈ। ਪਰ ਅਗਰ ਤੁਹਾਡਾ ਖੇਤ ਡਾਕਰ ਹੈ, ਜ਼ਮੀਨ ਜਿਹੜੀ ਹੈ ਭਾਰੀਆਂ ਨੇ, ਉਹਨਾਂ ਵਿੱਚ ਅਗਰ ਪਾਣੀ ਦੋ ਦਿਨ ਤਿੰਨ ਦਿਨ ਨਹੀਂ ਸੁੱਕਦਾ, ਫਿਰ ਤੁਸੀਂ ਹਲਕਾ ਪਾਣੀ ਲਗਾਉਣ ਦੀ ਕੋਸ਼ਿਸ਼ ਕਰੋ, ਯਾਨੀ ਕਿ ਇੱਕ ਕਿਆਰੇ ਨੂੰ ਪਾਣੀ ਲਗਾ ਕੇ ਦੂਜੇ ਕਿਆਰੇ ਨੂੰ ਵੱਢਣ ਦੀ ਕੋਸ਼ਿਸ਼ ਕਰੋ। ਜਾਂ ਫਿਰ ਤੁਸੀਂ ਅਗਰ ਬੜੇ ਕਿੱਲੇ ਨੇ, ਬੜੇ ਖੇਤ ਨੇ, ਤਾਂ ਕੋਸ਼ਿਸ਼ ਕਰੋ ਕਿ ਉੱਚੇ ਨੀਵੇਂ ਖੇਤ ਜਿਹੜੇ ਹਨ ਉਹਨਾਂ ਵਿੱਚੋਂ ਛੋਟੇ ਖੇਤ ਨੂੰ, ਨੀਵੇਂ ਖੇਤ ਨੂੰ ਪਾਣੀ ਕੱਢਿਆ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ। ਅਗਰ ਪਾਣੀ ਖੜ੍ਹਾ ਰਹਿੰਦਾ ਤਾਂ ਨੁਕਸਾਨ ਤੁਹਾਡਾ ਹੋ ਸਕਦਾ, ਕਿਉਂਕਿ ਹੁਣ ਜਿਹੜੀ ਹੈ ਤਾਪਮਾਨ ਘਟੂਗਾ, ਠੰਡ ਵਧੂਗੀ। ਠੰਡ ਦੇ ਵਿੱਚ ਪਹਿਲਾ ਪਾਣੀ ਜਦੋਂ ਲਗਾਉਂਦੇ ਆ ਤਾਂ ਪਾਣੀ ਕਾਫੀ ਜ਼ਿਆਦਾ ਖੜ੍ਹ ਜਾਂਦਾ, ਕਿਉਂਕਿ ਮਿੱਟੀ ਕਾਫੀ ਜ਼ਿਆਦਾ ਪਾਣੀ ਪੀ ਲੈਂਦੀ ਹੈ ਅਤੇ ਕਾਫੀ ਜ਼ਿਆਦਾ ਪਾਣੀ ਆਪਣੇ ਕੋਲ ਸਟੋਰ ਕਰ ਲੈਂਦੀ ਹੈ। ਅਤੇ ਇਹ ਸੀ ਜੀ ਅਪਡੇਟ ਪੰਦਰਾਂ ਤਰੀਕ ਤੱਕ ਦੀ। ਉਮੀਦ ਕਰਦੇ ਆ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਬਾਕੀ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।